ਅੱਜਕੱਲ੍ਹ ਰਿਸ਼ਤੇ ਵਿੱਚ ਇਸ ਕਦਰ ਜ਼ਹਿਰ ਘੁੱਲ ਚੁੱਕਿਆ ਹੈ ਕਿ ਕਦੋਂ ਨਾਜਾਇਜ਼ ਸਬੰਧ ਤੁਹਾਡੀ ਜ਼ਿੰਦਗੀ ਖਤਮ ਕਰ ਦੇਣ ਤੇ ਨਹੀਂ ਜਾ ਸਕਦਾ ਪਿੰਡ ਸਾਨੀਪੁਰ ਕੋਲ ਲਗਦੀ ਫਾਖੜਾ ਨਹਿਰ ਵਿੱਚ ਇੱਕ ਔਰਤ ਨੇ 4 ਸਾਲਾਂ ਦੀ ਤੀ ਦੇ ਨਾਲ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ ਦੱਸਿਆ ਜਾ ਰਿਹਾ ਹੈ ਇਸ ਔਰਤ ਦੇ ਪਤੀ ਦੇ ਕਿਸੇ ਹੋਰ ਔਰਤ ਨਾਲ ਨਾਜਾਇਜ਼ ਸੰਬੰਧ ਜਿਸ ਤੋਂ ਦੁਖੀ ਹੋ ਕੇ ਸੌਰਤ ਨੇ ਛਾਲ ਮਾਰੀ ਹੈ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਦੱਸਿਆ ਗਿਆ ਹੈ ਕਿ ਰੇਸ਼ਮਾ ਦਾ ਵਿਆਹ ਅਮੀਰ ਖਾਨ ਨਾਲ ਹੋਇਆ ਸੀ ਤੇ ਨੂਰ ਮੁਹੰਮਦ ਨੇ આરોਪ ਲਗਾਏ ਨੇ ਕਿ ਉਸ ਦਾ ਜੀਜਾ ਰੇਸ਼ਮਾ ਤੋਂ ਤਲਾਕ ਦੇਣ ਲਈ ਦਬਾਅ ਪਾਉਂਦੇ ਰਹਿੰਦੇ ਸਨ ਤੇ ਉਸ ਦੀ ਭੈਣ ਕਾਫੀ ਪਰੇਸ਼ਾਨ ਸੀ ਤੇ ਆਪਣੀ ਪਤੀ ਤੇ ਸੱਸ ਤੋਂ ਤੰਗ ਆ ਕੇ ਉਸ ਨੇ ਇਹ ਕਦਮ ਚੁੱਕਿਆ ਮਰਹਾਲ ਪੁਲਿਸ ਨੇ ਇਸ ਸੰਬੰਧ ਵਿੱਚ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਇਹ ਆਪਣਾ ਨੂਰ ਮੁਹੰਮਦ ਹੈ ਨੂਰ ਮੁਹੰਮਦਾਦ ਇਹਦਾ ਬ੍ਰਦਰ ਹੈ ਲੜਕੀ ਦਾ ਇਹਦੀ ਲੜਕੀ ਵਿਆਹ ਸੀ ਆਪਣੀ ਮਾਜਰੀ ਕ੍ਰਿਸ਼ਨੈ ਆਈ ਮਲੋਹ ਚ ਉਹਦਾ ਆਪਣੇ ਪਤੀ ਨਾਲ ਕੋਈ ਡਿਸਪਿਊਟ ਚੱਲਦਾ ਸੀ ਮੈਂ ਕਈ ਦਿਨਾਂ ਤੋਂ 10 15 ਦਿਨਾਂ ਤੋਂ ਉਸ ਨਾਲੇ ਕੋਲ ਆਈ ਸੀ ਤੇ 10 ਦਿਨ ਨਹੀਂ ਕਿਸੇ ਨਾਲ ਕੋਈ ਗਲਤ ਸਬੰਧ ਨੇ ਇਹਨੂੰ ਤਲਾਕ ਤਰੂਪ ਦੇਣਾ ਚਾਹੁੰਦਾ ਸੀ ਜਿਹੜਾ ਉਹਨੇ ਫੋਨ ਫਾਨ ਤੇ ਸਾਰਾ ਕੁਝ ਦੱਸਿਆ ਸੀ ਇਹਨੂੰ ਸਾਰੀ ਗੱਲ ਦਾ ਪਤਾ ਸੀ ਇਸ ਕਰਕੇ ਇਹਨੂੰ ਤੋਂ ਤੰਗ ਪ੍ਰੇਸ਼ਾਨ ਹੋ ਕੇ ਸਹੁਰੇ ਘਰ ਤੋਂ ਇਨੇ ਆਪਣੀ ਲੜਕੀ ਸਮੇਤ ਫਾਨੀਪੁਰ ਨਹਿਰ ਦੇ ਵਿੱਚ 18 ਤਰੀਕ ਨੂੰ ਛਾਲ ਮਾਰਦੀ। ਉਹਦੀ ਬਾਡੀ ਵੀ ਮਿਲ ਗਈ ਸੀ। ੜਕੀ ਦੀ ਕਿੱਥੋਂ ਮਿਲੀ ਸੀ? ਇਹਦੀ ਮੇਰੇ ਸੀ ਪਿੰਡ ਦਾ ਮਲੌਰ ਪਹ ਹਰਿਆਣੇ ਦੇ ਵਿੱਚ ਪੈਂਦਾ ਅੰਬਾਲੇ 'ਚ। ਕੀ ਨਾਮ ਸੀ ਲੜਕੀ ਦਾ? ਇਹ ਲੜਕੀ ਦਾ ਰੇਸ਼ਮਾ ਰਾਣੀ ਹੈ ਉਮਰ 31 ਸਾਲ ਹੈ। ਤੇ ਇਹਦੀ ਬੇਟੀ ਹੈ ਇੱਕ 4 ਸਾਲ ਦੀ। ਰਹਿਾਨਾ ਉਮਰ 4 ਸਾਲ। ਇਹਦੀ ਡੈਡ ਬਾਡੀ ਜਿਹੜੀ ਕੱਲ ਮਡੋਲੀ ਹੈ ਜਿਲ੍ਹਾ ਪਟਿਆਲੇ 'ਚ। ਹੰਦਾ ਉਥੋਂ ਹੱਦ ਤੋਂ ਮਰਚੋਂ ਉਹ ਬਰਾਮਦ ਹੋਇਆ ਮੋਰਚਰੀ ਚ ਪਈਆਂ ਨੇ ਪੋਸਟਮਾਰਟਮ ਕਰਾ ਰਹੇ ਆ ਅਸੀਂ ਤੇ ਕੀ ਮਾਮਲਾ ਦਰਜ ਕੀਤਾ ਮਾਮਲਾ ਦੀ ਐਫ ਆਈ ਆਰ ਨੰਬਰ 6 ਦਰਜ ਹੋਈ ਹੈ 10835 ਬੀ ਐਨ ਐਸ ਖਾਨਸਰਾਂਦ ਜ਼ਿਲ੍ਹਾ ਫਤਿਹਗੜ ਸਾਹਿਬ ਦੋਸ਼ੀਆਂ ਤੇ ਕੱਲ ਰੇਡ ਕੀਤੀ ਸੀ ਅਜੇ ਭੱਜੇ ਹੋਏ ਨੇ ਪੋਸਟਮਾਰਟਮ ਤੋਂ ਬਾਅਦ ਫੇਰ ਰੇਡ ਕਰਕੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਕਿਹਨਾਂ ਦੇ ਕਿਹਨਾਂ ਖਿਲਾਫ ਮਾਮਲਾ ਦਰਜ ਹੈ ਇਹਦੇ ਪਤੀਆ ਅਮੀਰ ਖਾਨ ਪੁੱਤਰ ਸੋਹਣ ਖਾਨ ਤੇ ਇਹਦੀ ਸੱਸ ਹੈ ਨਿਆਮ ਤੇ ਪਤਨੀ ਸੋਨਖਾਨ ਲਾਸੀ ਮਾਦਰੀ ਕਲ ਇਸ ਨੇ ਲਈ ਅਮਲੋਦੀ ਇਹਨਾਂ ਦੋਨੋਂ ਦੇ ਖਿਲਾਫ ਫਸੇ ਦੇਤੇ ਦੇ ਪਤੀ ਜੀ ਬਿਊਰੋ ਰਿਪੋਰਟ ਜੀਕੇਆ ਟੀਵੀ ਅੱਜਕੱਲ ਰਿਸ਼ਤੇ ਵਿੱਚ ਇਸ ਕਦਰ ਜ਼ਹਿਰ ਘੁੱਲ ਚੁੱਕਾ ਹੈ ਕਿ ਕਦੋਂ ਨਜਾਇਜ਼ ਸਬੰਧ ਤੁਹਾਡੀ ਜ਼ਿੰਦਗੀ ਖਤਮ ਕਰ ਦੇਣ ਕਹਿ ਨਹੀਂ ਜਾ ਸਕਦਾ ਪਿੰਡ ਸਾਨੀਪੁਰ ਕੋ ਲਗਦੀ ਫਾਖੜਾ ਨਹਿਰ ਵਿੱਚ ਇੱਕ ਔਰਤ ਨੇ 4 ਸਾਲਾਂ ਦੀ ਤੀ ਦੇ ਨਾਲ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ ਦੱਸਿਆ ਜਾ ਰਿਹਾ ਹੈ ਇਸ ਔਰਤ ਦੇ ਪਤੀ ਦੇ ਕਿਸੇ ਹੋਰ ਔਰਤ ਨਾਲ ਨਜਾਇਜ਼ ਸੰਬੰਧਨ ਜਿਸ ਤੋਂ ਦੁਖੀ ਹੋ ਕੇ ਸਹੁਰਤ ਨੇ ਛਾਲ ਮਾਰੀ ਹੈ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਦੱਸਿਆ ਗਿਆ ਹੈ ਕਿ ਰੇਸ਼ਮਾ ਦਾ ਵਿਆਹ ਅਮੀਰ ਖਾਨ ਨਾਲ ਹੋਇਆ ਸੀ ਤੇ ਨੂਰ ਮੁਹੰਮਦ ਨੇ આરોਪ ਲਗਾਇਆ ਨਹੀਂ ਕਿ ਉਸ ਦਾ ਜੀਜਾ ਰੇਸ਼ਮਾ ਤੋਂ ਤਲਾਕ ਦੇਣ ਲਈ ਦਬਾਅ ਪਾਉਂਦੇ ਰਹਿੰਦੇ ਸਨ ਤੇ ਉਸ ਦੀ ਭੈਣ ਕਾਫੀ ਪਰੇਸ਼ਾਨ ਸੀ ਤੇ ਆਪਣੀ ਪਤੀ ਤੇ ਸੱਸ ਤੋਂ ਤੰਗ ਆ ਕੇ ਉਸ ਨੇ ਇਹ ਕਦਮ ਚੁੱਕਿਆ ਮਰਹਾਲ ਪੁਲਿਸ ਨੇ ਇਸ ਸੰਬੰਧ ਵਿੱਚ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਇਹ ਆਪਣਾ ਨੂਰ ਮੁਹੰਮਦ ਹੈ ਨਵਰ ਮੁਹੰਮਦ ਇਹਦਾ ਫਰੇਦਰ ਹੈ ਲੜਕੀ ਦਾ ਇਹਦੀ ਲੜਕੀ ਵਿਆਹ ਸੀ ਆਪਣੀ ਮਾਜਰੀ ਕ੍ਰਿਸ਼ਨ ਵਾਲੀ ਐ ਮਲੋਹ ਚ ਉਹਦਾ ਆਪਣੇ ਪਤੀ ਨਾਲ ਕੋਈ ਡਿਸਪਿਊਟ ਚੱਲਦਾ ਸੀ ਮੈਂ ਕਈ ਦਿਨਾਂ ਤੋਂ 10 15 ਦਿਨਾਂ ਤੋਂ ਇਸ ਨਾਲੇ ਕੋਲ ਆਈ ਸੀ ਤੇ 10 ਦਿਨ ਨਹੀਂ ਕਿਹਦੇ ਨਾਲ ਕੋਈ ਗਲਤ ਸਬੰਧ ਨੇ ਇਹਨੂੰ ਤਲਾਕ ਤੁਰਕ ਦੇਣਾ ਚਾਹੁੰਦਾ ਸੀ ਜਿਹੜਾ ਉਹਨੂੰ ਫੋਨ ਫਾਨ ਤੇ ਸਾਰਾ ਕੁਝ ਦੱਸਿਆ ਸੀ ਇਹਨੂੰ ਸਾਰੀ ਗੱਲ ਦਾ ਪਤਾ ਸੀ ਇਸ ਕਰਕੇ ਇਹਨੂੰ ਤੋਂ ਤੰਗ ਪ੍ਰੇਸ਼ਾਨ ਹੋ ਕੇ ਸਹੁਰੇ ਘਰ ਤੋਂ ਇਨੇ ਆਪਣੀ ਲੜਕੀ ਸਮੇਤ ਸਾਨੀਪੁਰ ਨਹਿਰ ਦੇ ਵਿੱਚ 18 ਤਰੀਕ ਨੂੰ ਛਾਲ ਮਾਰਦੀ। ਉਹਦੀ ਬਾਡੀ ਵੀ ਮਿਲ ਗਈ ਸੀ ੜਕੀ ਦੀ। ਕਿੱਥੋਂ ਮਿਲੀ ਸੀ? ਇਹਦੀ ਮਿਲੀ ਸੀ ਪਿੰਡ ਦਾ ਮਲੌਰ ਪਹ ਹਰਿਆਣੇ ਦੇ ਵਿੱਚ ਪੈਂਦਾ ਅੰਬਾਲੇ 'ਚ। ਕੀ ਨਾਮ ਸੀ ਲੜਕੀ ਦਾ? ਇਹ ਲੜਕਾ ਰੇਸ਼ਮ ਰਾਣੀ ਆ ਉਮਰ 31 ਸਾਲ ਹੈ। ਤੇ ਇਹਦੀ ਬੇਟੀ ਆ ਕਿ 4 ਸਾਲ ਦੀ। ਰਹਿਾਨਾ ਉਮਰ 4 ਸਾਲ। ਇਹਦੀ ਡੈਡ ਬਾਡੀ ਜਿਹੜੀ ਕੱਲ ਮਡੋਲੀ ਆ ਜਿਹੜਾ ਪਟਿਆਲੇ 'ਚ। ਹੰਡਾ ਉਫਰ ਹੈ ਜਿਹੜੇ ਮਰਚੋਂ ਉਹ ਬ੍ਰਾਮਦ ਹੋਈਆ ਮਰਚਰੀ ਚ ਪਈਆ ਨੇ ਉਹ ਪੋਸਟਮਾਰਟਮ ਕਰਾ ਰਹੇ ਆ ਅਸੀਂ ਤੇ ਕੀ ਮਾਮਲਾ ਦਰਜ ਕੀਤਾ ਮਾਮਲਾ ਦੀ ਐਫ ਆਈ ਆਰ ਨੰਬਰ 6 ਦਰਜ ਹੋਈ ਹੈ 10835 ਬੀ ਐਨ ਐਸ ਖਾਨਸਰਾਂਦ ਜ਼ਿਲ੍ਹਾ ਪਟਿਆਲਾ ਸਾਹਿਬ ਦੂਸਿਆਂ ਤੇ ਕੱਲ ਰੇਡ ਕੀਤੀ ਸੀ ਅਜੇ ਭੱਜੇ ਹੋਏ ਨੇ ਪੋਸਟਮਾਰਟਮ ਤੋਂ ਬਾਅਦ ਫੇਰ ਰੇਡ ਕਰਕੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਕਿਹਨਾਂ ਕਿਹਨਾਂ ਖਿਲਾਫ ਮਾਮਲਾ ਦਰਜ ਹੈ ਇਹਦੇ ਪਤੀਆ ਅਮੀਰ ਖਾਨ ਪੁੱਤਰ ਸੋਹਣ ਖਾਨ ਤੇ ਇਹਦੀ ਸੱਸ ਹੈ ਨਿਆਮ ਤੇ ਪਤਨੀ ਸੋਣਖਾਨ ਲਾਸੀ ਮਾਦਰੀ ਕਲ ਇਹ ਇਸ ਨੇ ਆਲੀ ਅਮਲੋ ਦੇ ਇਹਨਾਂ ਦੋਨੋਂ ਦੇ ਖਲਾਸ ਸੱਸ ਦੇ ਤੇ ਪਤੀ ਦੇ ਬਿਊਰੋ ਰਿਪੋਰਟ ਜੀਕੇਆ ਟੀਵੀ